ਅੱਜ ਮੈਂ ਨੋਟਬੰਦੀ ਕਰਾ ਕੇ ਪਹਿਲਾਂ ਬੁੜੀਆਂ ਦੇ ਨੋਟ ਕਢਵਾ ਲਏ ਸੀ। ਮੈਂ ਕਹਿਣਾ ਅੱਜ ਦੇ ਟਾਈਮ ਦੇ ਵਿੱਚ ਸੂਟਬੰਦੀ ਕਰਾ ਕੇ ਬੁੜੀਆਂ ਦੇ ਸੂਟ ਕਢਵਾਉਣੇ ਚਾਹੀਦੇ। ਪੰਜ ਸੱਤ ਸੂਟ ਤਾਂ ਨਾ ਇਹ ਆਪਦੀ ਪੇਟੀ ਜਾਂ ਅਲਮਾਰੀ ਚ ਇਹੋ ਜਿਹੇ ਰੱਖੀ ਬੈਠੀਆਂ ਨੇ ਵੀ ਜਿਹੜਾ ਪਰਮਾਣੂ ਬੰਬ ਤੋਂ ਘੱਟ ਨਹੀਂ ਹੈਗੇ। ਐ ਨਹੀਂ ਪਤਾ ਕਿਹੜੇ ਰਿਸ਼ਤੇਦਾਰਾਂ ਤੇ ਚੱਲ ਜਾਣ, ਨਾ ਉਹ ਇਹਨਾਂ ਨੇ ਕਦੇ ਖੋਲ ਕੇ ਦੇਖੇ ਨੇ, ਐਂ ਗਾਹਾਂ ਟਪਾਉਂਦੀਆਂ ਨੇ, ਉਹ ਇਦੂ ਗਾਹਾਂ ਟਪਾਉਂਦੀਆਂ ਨੇ। ਕਹਿਣ ਦਾ ਭਾਵ ਇਹਨਾਂ 'ਚ ਇਹੀ ਜੰਗ ਲੱਗੀ ਪਈ ਆ। ਆ ਰਿਸ਼ਤੇਦਾਰ ਆਉਂਦਾ ਤਾਂ ਐ ਹੁੰਦਾ ਵੀ ਚੱਲ ਵੀ ਆਉਣ ਜਾਣ ਨਾਲ ਮਿਲਵਰਤਨ ਵੱਧਦਾ ਯਾਰ, ਹਨਾ, ਰਿਸ਼ਤੇਦਾਰੀ ਹੋਰ ਗੂੜੀ ਹੁੰਦੀ ਆ। ਆਪਾਂ ਜਦੋਂ ਸਾਰਾ ਦਿਨ ਰਿਸ਼ਤੇਦਾਰ ਦੀ ਸੇਵਾ ਕਰੀ ਜਾਂਦੇ ਆ, ਕਦੇ ਉਹਨੂੰ ਰੋਟੀ ਖਵਾਤੀ, ਚਾਹ ਪਾਣੀ ਪਿਆਤਾ, ਜੂਸ ਜਾਸ ਪਿਆਤਾ, ਜਦੋਂ ਐਨ ਖੁਸ਼ ਹੋ ਕੇ ਰਿਸ਼ਤੇਦਾਰ ਖੜਾ ਹੁੰਦਾ ਵੀ ਚਲੋ ਚੱਲਦੇ ਆ, ਵੀ ਤੁਸੀਂ ਵੀ ਆਇਓ ਕਦੇ ਸਾਡੇ, ਪਤਾ ਨਹੀਂ ਕਿੱਥੋਂ ਓਏ ਸਾੜਾ ਜਿਹਾ ਸੂਟ ਕੱਢ ਲਿਆਉਂਦੀਆਂ ਨੇ, ਮਾਰ ਕੇ ਚਾਰ ਪੰਜ ਗੰਢਾਂ ਲਿਫਾਫੇ ਦੀਆਂ ਵੀ ਲੈ ਭੈਣੇ ਆ ਤਾਂ ਮੈਂ ਤੈਨੂੰ ਦੇਊਂਗੀ। ਨਾ ਨਾ ਨਾ, ਤੂੰ ਪਹਿਲੀ ਵਾਰੀ ਆਈ ਆ, ਇਹ ਤਾਂ ਲੈ ਕੇ ਜਾ।